ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਟਾਈਮ ਸ਼ਾਮਾਂ ਦਾ, ਆਪਾਂ ਲੱਗੇ ਬਣਾਉਣ ਸਬਜ਼ੀ। ਅੱਜ ਬਣਾਉਣੇ ਆਪਾਂ ਸਲਗਮ। ਆਹ ਵੇਖੋ, ਇਦਾਂ ਦੇ ਸਲਗਮ ਹੀ ਆਪਾਂ ਤੇ ਲੈ ਕੱਟ ਇੱਕ ਲਿਆ ਰੱਖ। ਮੈਂ ਕਿਹਾ ਉਹ ਗਲਗਲ ਦੇ ਅਚਾਰ ਦੇ ਵਿੱਚ ਇਹਨਾਂ ਨੂੰ ਇਹਨੂੰ ਫਰਾਈ ਕਰਕੇ ਨਾ ਪਾਵਾਂਗੇ, ਅਚਾਰ ਪਾਉਂਦੇ ਇਹਦਾ। ਬਾਕੀ ਆਵੇ ਆਪਾਂ ਕੱਟ ਕੇ ਚੰਗੀ ਤਰ੍ਹਾਂ ਧੋ ਬਣਾ ਕੇ ਰੱਖ ਲਏ ਆ। ਇਧਰ ਆਪਾਂ ਮੈਂ ਨਵੀਂ ਲੂਣਦਾਨੀ ਸਵੇਰੇ ਧੋ ਕੇ ਰੱਖੀ ਸੀ, ਇਹਦੇ 'ਚ ਮਿਰਚ ਮਸਾਲੇ ਦਿੱਤੇ ਪਾ। ਪਹਿਲੀ ਨੂੰ ਹੋਵੇ ਦੇਤੀ ਛੁੱਟੀ, ਹੈਗੀ ਤੇ ਨਵੀਂ ਸੀ ਉਹ ਵੀ, ਪਰ ਮੇਰਾ ਧਿਆਨ ਨਹੀਂ ਸੀ ਕਿ ਬਦਲਣੀ। ਕੱਲ੍ਹ ਬਾਬਾ ਬੁੱਢੇ ਸਾਹਿਬੋਂ ਲਿਆਏ ਹਾਂ ਇਹ। ਤੇ ਲਓ ਜੀ, ਇਹ 'ਚ ਪਾ ਤੇ ਆਪਾਂ ਲੂਣ ਮਸਾਲੇ। ਇਧਰ ਮੈਂ ਧਰਤਾ ਪਾਣੀ ਤੇ ਵਿੱਚ ਪਾ ਦਿੱਤਾ ਥੋੜ੍ਹਾ ਕੁ ਗੁੜ, ਕਿਉਂਕਿ ਸਲਗਮਾਂ ਦੇ ਵਿੱਚ ਗੁੜ ਪਾਈਏ ਤੇ ਫੇਰ ਹੀ, ਉੱਦਾਂ ਤੁਹਾਨੂੰ ਪਤਾ ਏ ਫਿੱਕੇ ਫਿੱਕੇ ਜੇ। ਚਲੋ ਹੁਣ ਆਪਾਂ ਪਾਈਏ ਸਲਗਮ। ਟਾਈਮ ਚਾਰ ਵਜ ਚੱਲੇ ਆ, ਬਾਜ਼ਾਰ ਨੂੰ ਚਲੇ ਗਏ। ਹੁਣ ਇੱਕ ਵਾਰੀ ਸਵੇਰੇ ਸਾਰਾ ਹੀ ਘਰ ਦਾ ਨਾ ਟੂਰ ਕਰਾਵਾਂਗੇ ਤੁਹਾਨੂੰ, ਚਾਦਰਾਂ ਚੂਦਰਾਂ, ਬੈੱਡ ਸ਼ੀਟਾਂ ਵਿਛਾ ਕੇ ਸਭ ਕੁਛ। ਫੇਰ ਇਹਨਾਂ ਨੂੰ ਪਾਉਣੀ ਆ, ਜ਼ਿਆਦਾ ਨਾ ਹੋ ਜੇ। ਮੈਂ ਕਿਹਾ ਇਹ ਨਾ, ਇਹ ਤੁਹਾਨੂੰ ਪਤਾ ਵੇਖਣ ਨੂੰ ਲੱਗਦੇ ਹੋਰ ਕੁਛ ਹੁੰਦੇ ਜਾਂਦੇ, ਫਿਰ ਐਵੇਂ ਗਾਲਾਂ ਮਿਲਣਗੀਆਂ, ਕੀ ਫਾਇਦਾ। ਇਹਨਾਂ ਕੀਤਾ ਕਤਰਿਆ ਧਰਿਆ ਵਾ ਸਭ ਕੁਛ ਉਹ। ਉਹਨਾਂ ਨੇ ਬੁੱਢੀ ਨੇ ਡੰਡ ਲਾਤੀ ਸਬਜ਼ੀ। ਚਲੋ ਜੀ, ਇਹਨੂੰ ਆਪਾਂ ਦਈਏ ਰਿੱਝਣ। ਢੱਕਣ ਸੀਟੀਆਂ ਨਹੀਂ ਮਰਵਾਉਣੀਆਂ, ਉੱਦਾਂ ਇਹਨੂੰ ਰਿੱਝਣ ਦੇਣੇ। ਜਦੋਂ ਪਾਣੀ ਐਨ ਸੁੱਕ ਗਿਆ, ਮਗਰੋਂ ਵੇਖਾਂਗੇ। ਆਹ ਭਿੰਦ ਗਏ ਤੜਕੇ ਵਾਸਤੇ ਪਿਆਜ਼। ਮੈਂ ਇਹ ਵਾਹਵਾ ਭਿੱਜੇ ਹੋਣ ਤੇ ਫਿਰ ਕੜਤਣ ਨਹੀਂ ਛੱਡਦੇ, ਨਾਲ ਛਿੱਲੇ ਛੇਤੀ ਜਾਂਦੇ। ਲਓ ਜੀ, ਆਹ ਇੱਕ ਮੈਂ ਰੱਖ ਲਿਆ ਵਾ ਤੇ ਇਹਨੂੰ ਨਾ ਥੋੜ੍ਹਾ ਕੁ ਤੇਲ ਪਾ ਕੇ ਫਰਾਈ ਕਰਕੇ ਤੇ ਮੈਂ ਕਿਹਾ ਅਚਾਰ ਪਾਉਣੇ ਆ, ਗਲਗਲਾਂ ਦੇ ਅਚਾਰ 'ਚ ਸੁੱਟ ਦਿੰਦੇ ਇਹਨੂੰ, ਬਹੁਤ ਸੋਹਣਾ ਬਣਨਾ ਇਹਨੇ।
ਅਜੇ ਕੋਠਾ ਉਂਜਣ ਵਾਲਾ ਰਹਿ ਗਿਆ। ਬੜੇ ਜ਼ੋਰਾਂ ਨਾਲ ਅੱਜ ਸਫਾਈ ਨਿਬੇੜੀ ਪਈ, ਵਾਹਿਗੁਰੂ ਵਾਹਿਗੁਰੂ ਧਰਮ ਨਾਲ। ਜਿੰਨਾ ਚਿਰ ਤੇ ਸਮਾਨ ਟਿਕਿਆ ਰਹਿੰਦਾ ਓਨਾ ਚਿਰ ਸਹੀ ਆ, ਤੇ ਜਦੋਂ ਇਦਾਂ ਖਲਾਰੇ ਪਾਈਦੇ ਫਿਰ ਪਤਾ ਲੱਗਦਾ ਵੀ ਸਮਾਨ ਹੈ ਬੜਾ। ਬਵਸੀ ਹੋ ਗਈ ਸਫਾਈਆਂ ਕਰ ਕਰਕੇ, ਹੁਣ ਕੰਮ ਨਹੀਂ ਇੰਨਾ ਹੁੰਦਾ। ਸ਼ੋ ਸ਼ੋ ਲੈ ਸ਼ੋ ਸ਼ੋ ਲਈਦਾ ਵਾ। ਇਹਦੇ ਵਿੱਚ ਇਹਨੂੰ ਭੇ ਦੇਣੀ ਆਹ ਛਿੱਲਾਂ ਵਾ। ਸਬਜ਼ੀ ਦਾ ਕੰਮ, ਸਬਜ਼ੀ ਧਰੀ ਗਈ ਆ, ਹੁਣ ਹੌਲੀ ਹੌਲੀ ਰਿੱਝਦੀ ਰਵੇ ਕੋਈ ਨੀ। ਚਲੋ ਜੀ, ਮੈਂ ਕਿਹਾ ਫਿਰ ਹੁਣ ਏਦਾਂ ਕਰਦੀ ਆ, ਹੁਣ ਛਿੱਲਾਂ ਸੁੱਟਣੀਆਂ ਤਾਂ ਹੈਗੀਆਂ ਹੀ, ਘੜੀ ਮੁੜੀ ਜੀ ਨਹੀਂ ਕਰਦਾ ਬਾਹਰ ਜਾਣ ਨੂੰ, ਗੇਟ ਖੋਲ੍ਹਣ ਨੂੰ। ਉਹਦਾ ਕੂੜੇ ਵਾਲੀ ਆਉਂਦੀ, ਕੂੜੇ ਵਾਲੀ ਲਾਈ ਆ, ਆਊਗੀ ਸ਼ਾਇਦ ਸ਼ਾਮਾਂ ਨੂੰ, ਦੀਵਾਲੀ ਵੀ ਖੜਨੀ ਉਹਨੇ, ਨਾਲੇ ਕੂੜਾ ਚੁੱਕ ਕੇ ਲੈ ਜੂਗੀ। ਭਲਕੇ ਉਹਨੇ ਫੇਰ ਕਹਿਣਾ ਦੀਵਾਲੀ, ਪਰਸੋਂ ਵੀ ਨਹੀਂ ਉਹਨੇ ਆਉਣਾ। ਬੀਬੀਆਂ ਉਡੀਕਣ ਡਈਆਂ ਉਹਨੂੰ। ਪਲਕ ਆਪਾਂ ਉਦੋਂ ਚੀਰ ਲਾਂਗੇ ਜਦੋਂ ਤੜਕਾ ਭੁੰਨਣ ਲੱਗੇ, ਅਜੇ ਕੀ ਕਰਨਾ। ਅਜੇ ਕੋਠੇ ਤੇ ਜਾਣਾ, ਕੋਠਾ ਕੂਠਾ ਹੁੰਜਣਾ ਵਾ ਕੰਮ ਤੇ ਅਜੇ। ਇਹਨੂੰ ਨਾ ਚੀਰਾ ਦੇ ਦਈਏ ਇਹਨਾਂ ਨੂੰ ਆਪਾਂ ਗੰਢਿਆਂ ਨੂੰ। ਚਲੋ ਚਲੋ ਜੀ, ਸਬਜ਼ੀ ਬਣਦੀ ਤੇ ਫਿਰ ਆਪਾਂ ਮਿਲਦੇ ਆਂ। ਤੇ ਮਿਰਚਾਂ ਮੈਂ ਨਾਲ ਹੀ ਪਾਤੀਆਂ, ਮੈਂ ਕਿਹਾ ਰਿੱਝ ਜਾਣਗੀ। ਇੱਕ ਅੱਧੀ ਮਿਰਚ ਮੁੜ ਕੇ ਹਰੀ ਪਾ ਲਾਂਗੇ ਆਪਾਂ ਤੜਕੇ 'ਚ। ਚਲੋ ਜੀ, ਬਿੰਦ। ਚਲੋ ਜੀ, ਫਿਰ ਆਪਾਂ ਘੋਟਦੇ ਹਾਂ ਸਬਜ਼ੀ, ਫਿਰ ਆਪਾਂ ਘੋਟਦੇ ਹਾਂ ਸਬਜ਼ੀ ਗੋਂਗਲੂ ਆਵੇ। ਇੱਕ ਮੈਂ ਕਿਹਾ ਮੈਂ ਮੁੜ ਕੇ ਨਾ ਜਦੋਂ ਤੜਕਾ ਭੁੰਨਿਆ ਨਾ, ਤੜਕੇ ਤੋਂ ਪਹਿਲਾਂ ਇਹਨੂੰ ਫਰਾਈ ਕਰਕੇ ਕੱਢ ਲੂੰਗੀ, ਫਿਰ ਤੜਕਾ ਭੁੰਨ ਲੂੰਗੀ। ਆਹ ਸਲਗਮ ਇੱਕ ਰੱਖ ਲਿਆ ਆਵੇ, ਮੈਂ ਕਿਹਾ ਹੌਲੀ ਹੌਲੀ ਰਿੱਝਦੀ ਰਵੇ ਸਬਜ਼ੀ। ਤੇ ਚਲੋ ਜੀ, ਹੁਣ ਆਪਾਂ ਚੱਲ ਗਏ ਅੰਦਰ, ਫਿਰ ਨਾਲੇ ਤੜਕਾ ਤੁੜਕਾ ਲਾ ਲਾਂਗੇ, ਨਾਲੇ ਆਟਾ ਗੁੰਨ ਲਾਂਗੇ, ਨਾਲੇ ਆਪਾਂ ਸਲਗਮ ਘੋਟ ਲਾਂਗੇ। ਹੁਣ ਆਪਣਾ ਕੰਮ ਨਹੀਂ ਕੋਈ ਵੀ। ਇੱਧਰ ਮੈਂ ਭੁੰਨਣ ਡਈ ਤੜਕਾ ਸਲਗਮਾਂ ਦੀ ਸਬਜ਼ੀ ਲਾਉਣ ਨੂੰ, ਇੱਧਰ ਸਲਗਮ ਤੇ ਮੈਂ ਤੁਹਾਨੂੰ ਦੱਸਿਆ ਸੀ।
ਵੀ ਅਸੀਂ ਜਿਹੜੇ ਹਲਦੀ ਵਾਲੇ ਨਹੀਂ ਖਾਂਦੇ, ਅਸੀਂ ਦੇਗੀ ਮਿਰਚ ਪਾਉਂਦੇ ਆ ਸਲਗਮਾਂ 'ਚ, ਨਿਆਣੇ ਨਹੀਂ ਖਾਂਦੇ ਉੱਦਾਂ ਖੱਟੀ ਖੱਟੀ ਜਿਹੀ ਸਬਜ਼ੀ। ਬਾਕੀ ਆਪਣੀ ਆਪਣੀ ਪਸੰਦ ਆ, ਜਿੱਦਾਂ ਵੀ ਤੁਹਾਨੂੰ ਚੰਗੀ ਲੱਗਦੀ ਤੁਸੀਂ ਬਣਾਓ ਅਤੇ ਖਾਓ। ਅਤੇ ਜਿੱਦਾਂ ਦਾ ਸਾਡਾ ਪਰਿਵਾਰ ਖਾਂਦਾ ਅਸੀਂ ਉੱਦਾਂ ਦੀ ਬਣਾ ਲਈ ਆ। ਉਹ ਨਹੀਂ ਕੋਈ ਗੱਲ, ਅਸੀਂ ਇਹ ਨਹੀਂ ਆਂਦੇ ਵੀ ਤੁਸੀਂ ਸਾਡੇ ਵਰਗੀ ਸਬਜ਼ੀ ਬਣਾਓ ਜੀ। ਹੂੰ ਇਹਦੇ ਨਾਲ ਨਾਲ ਇਧਰ ਦੇਖੋ, ਮੈਂ ਆਟਾ ਗੁੰਨਣ ਡਈ ਹਾਂ। ਆਹ ਜਿਹੜਾ ਕੱਪ ਲਿਆਏ ਆ, ਅੱਜ ਮੈਂ ਲਾ ਲਿਆ, ਮੈਂ ਕਿਹਾ ਲਾਉਣ ਨੂੰ ਲਿਆਂਦਾ, ਕਿਹੜੇ ਜੀਣੇ ਨੂੰ ਰੱਖਣੇ ਭਾਂਡੇ। ਹਾਂ, ਮੈਂ ਹੁਣ ਆਟਾ ਗੁੰਨ ਕੇ ਤੇ ਅਲਣ ਪਾਉਣੀ ਆ, ਨਾਲੇ ਇਧਰ ਪਿਆਜ਼ ਭੁੱਜ। ਲਓ ਜੀ, ਹੁਣ ਆਪਾਂ ਪਾਈਏ ਅਲਣ। ਤੜਕਾ ਆਪਣਾ ਗਿਆ ਭੁੱਜਣ। ਅੱਜ ਆਪਾਂ ਕਣਕ ਦੇ ਆਟੇ ਦਾ ਹੀ ਅਲਣ ਪਾ ਦੇਣਾ। ਤੜਕਾ ਲੱਗ ਗਿਆ, ਭੁੱਜ ਗਿਆ। ਆ ਵੇਖੋ, ਹੁਣ ਆਪਾਂ ਤੜਕਾ ਸਿਰਫ ਸਬਜ਼ੀ 'ਚ ਪਾਉਣਾ, ਸਬਜ਼ੀ ਪਾਉਣੀ ਹੈ ਤੜਕੇ 'ਚ ਉਨੀ ਕੁ ਜਿੰਨੀ ਕੁ ਹੁਣ ਆਪਾਂ ਖਾ ਹੀ ਲੈਣੀ ਹੈ। ਤੇ ਤੂੰ ਆਪ ਤਰੇ ਨਹੀਂ ਆਨਿਓ। ਲਓ ਜੀ, ਇਹਨੂੰ ਆਪਾਂ ਦਈਏ ਸਬਜ਼ੀ ਨੂੰ ਇੱਕ ਸਾਈਡ ਤੇ ਕਰਕੇ ਢੱਕ। ਹੂੰ ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰਾ।
ਧਨੀਆ ਸਵੇਰੇ ਲਿਆਵਾਂਗੇ, ਅੱਜ ਜਾਇਆ ਹੀ ਨਹੀਂ ਗਿਆ ਹੈ। ਕੋਠਾ ਕਾਠਾ ਸਾਫ਼ ਕਰਦੇ ਰਹੇ। ਲਓ ਜੀ, ਸਲਗਮਾਂ ਦੀ ਸਬਜ਼ੀ ਨੂੰ ਲੱਗ ਗਿਆ ਤੜਕਾ। ਵੇਖੋ, ਹੁਣ ਜੋਗਾ ਲਾ ਲਿਆ ਆਪਾਂ ਤੜਕਾ। ਇਹਦੇ ਵਿੱਚ ਪਾਈ ਦੇਗੀ ਮਿਰਚ, ਕਿਉਂਕਿ ਹਲਦੀ ਵਾਲੀ ਤੁਹਾਨੂੰ ਪਤਾ ਸਬਜ਼ੀ ਜਿਹੜੀ ਨਹੀਂ ਖਾਂਦੇ, ਖੱਟੀ ਖੱਟੀ ਸਬਜ਼ੀ ਕਹਿੰਦੇ ਸਾਨੂੰ ਨੀ ਚੰਗੀ ਲੱਗਦੀ। ਵਿੱਚ ਕੋਹ ਪਾਇਆ ਥੋੜਾ ਕੁ ਗੁੜ। ਹਾਂਜੀ, ਲਓ ਜੀ, ਵੇਖੋ ਆਟਾ ਗੁੰਨ ਲਿਆ ਵੇ, ਵੇਖੋ। ਤੇ ਹੁਣ ਆਪਾਂ ਇੱਧਰੋਂ ਹੋ ਗਏ ਵਿਹਲੇ, ਫਿਰ ਮੈਂ ਤੁਹਾਨੂੰ ਡਰਾਇੰਗ ਰੂਮ ਵਿਖਾਉਣੀ ਆ। ਆਪਾਂ ਬੈ ਉਹ ਚਾਦਰਾਂ ਵਿਛਾਉਣੀਆਂ ਤੇ ਫਿਰ ਬਾਕੀ ਸਾਰਾ ਘਰ ਸਵੇਰੇ ਵਿਖਾਵਾਂਗੇ। ਚਾਦਰਾਂ ਚੂਦਰਾਂ ਵਿਛਾ ਕੇ ਬਾਕੀ ਐਨ ਸਫਾਈਆਂ ਕਰਕੇ ਵਿਹਲੇ ਹੋ ਗਏ। ਦੋ ਪੱਖੇ ਰਹਿ ਗਏ ਸੀ, ਉਹ ਵੀ ਕਰਤੇ। ਕੋਠਾ ਵੀ ਉਂਝ ਆਏ ਆ, ਸਭ ਇੱਕ ਇੱਕ ਚੀਜ਼ ਮਮਟੀ ਵਾਲੀ ਵੀ ਧੋ ਧਾ ਕੇ ਰੱਖ ਕੇ ਆਏ ਆ। ਹਾਂਜੀ, ਵੇਖੋ ਜੀ ਡਰਾਇੰਗ ਰੂਮ ਸਾਡਾ, ਡਰਾਇੰਗ ਰੂਮ ਵੇਖੋ ਜੀ, ਨਾਲ ਫਰਿੱਜ। ਇਹ ਤਾਂ ਤੁਸੀਂ ਵੇਖੀ ਜੀ ਗੱਲ ਆ। ਵੇਖੋ, ਅਸੀਂ ਬੈੱਡ ਦੇ ਦੀਵਾਨ ਬੈੱਡਾਂ ਦੇ ਉੱਤੇ ਬੈੱਡ ਸ਼ੀਟਾਂ ਵਿਛਾ ਤੀਆਂ। ਵੇਖੋ, ਸੋਹਣਾ ਬਣਾਤਾ ਏ। ਵੇਖੋ, ਆ ਲਿਆਂਦੀਆਂ ਬੈੱਡ ਸ਼ੀਟਾਂ, ਮਾਣੂ ਲਿਆਈ ਹੈ ਟਾਲੇ ਸਭ। ਮੈਂ ਝੂਠ ਨਹੀਂ ਮਾਰਨਾ, ਸ਼ਾਮਾਂ ਦਾ ਵੇਲਾ ਮੈਂ ਐਵੇਂ। ਆ ਬਾਬਾ ਜੀ, ਇਹ ਵੀ ਸਫਾਈ ਕੀਤੀ ਆਪਾਂ ਸਾਰੀ ਐਨ ਵਧੀਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਸਮਾਨ ਪਿਆ। ਕੂਲਰ ਤੇ ਵੀ ਕਵਰ ਪਾਇਆ, ਉੱਤੇ ਮਿਕਸੀ ਮੁਕਸੀ ਪਈ ਆ, ਕਿਉਂਕਿ ਰਸੋਈ ਦੇ ਵਿੱਚ ਇਹ ਸਾਫ਼ ਸੂਫ ਕੀਤੀ, ਫਿਰ ਹੱਥ ਹੁੱਥ ਲੱਗ ਕੇ ਉਹੋ ਜਿਹੀ ਹੋ ਜਾਂਦੀ ਫਿਰ। ਹਾਂ, ਆ ਇਹਨਾਂ ਨੇ ਲਾਹ ਕੇ ਬਲਬ ਵੱਡਾ ਤੇ ਨਿੱਕਾ ਲਾ ਤਾ, ਚਾਨਣ ਹੀ ਨਹੀਂ ਹੈਗਾ, ਅੰਨਾ ਅੰਨਾ ਜਿਹਾ ਵਾ। ਇਹ ਆਖ ਦਿੰਦੇ ਕੋਈ ਨਹੀਂ। ਆਹ ਵੇਖੋ, ਮਨ ਨੇ ਡਿਜ਼ਾਈਨ ਜਿਹਾ ਬਣਾ ਤਾ, ਫੁੱਲ ਬਣਾਤੇ। ਕਹਿੰਦੀ ਮੰਮੀ ਜਦੋਂ ਕੋਈ ਆਊ ਜਾਊ ਇਹਨਾਂ ਨੂੰ ਖੋਲ ਦਿਆ ਕਰਾਂਗੇ, ਹੁਣ ਇੱਦਾਂ ਰਹਿਣ ਦਿੰਦੇ, ਕੋਈ ਨਹੀਂ। ਤੁਸੀਂ ਦੱਸਿਓ ਤੁਹਾਨੂੰ ਡਰਾਇੰਗ ਰੂਮ ਸਾਡਾ ਸੋਹਣਾ ਲੱਗਿਆ? ਆ ਵੀ ਵੇਖ ਲਓ ਇੱਕ ਵਾਰੀ ਸਵੇਰੇ ਚਾਦਰਾਂ ਚੂਦਰਾਂ ਅੰਦਰ ਵਿਛਾ ਕੇ ਨਾ ਫੇਰ ਸਾਰੇ।
ਜਿਹੜੇ ਦੀਵਾਨ ਬੈੱਡ ਅਸੀਂ ਆਪ ਸਾਈ ਦੇ ਬਣਵਾਏ, ਉਦੋਂ ਦੀਵਾਲੀ ਤੇ ਲਿਆਂਦੇ ਸੀ ਇਹ ਜੋੜਾ, ਸਾਢੇ ਛੇ ਛੇ ਹਜ਼ਾਰ ਦਾ ਇੱਕ ਬਣਿਆ, ਤੇਰਾਂ ਹਜ਼ਾਰ ਦੇ ਬਣੇ ਦੋ ਚੋਲਿਓ। ਸਾਡੇ ਲਾਗੇ ਸ਼ਹਿਰ ਸਾਨੂੰ ਚੋਲਾ ਹੀ ਲੱਗਦਾ। ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਘਰ।